ਅੱਜ ਆਪਾਂ ਸੜਕਾਂ ਜਿਹੜੀਆਂ ਸਾਡੀਆਂ ਦਸ ਫੁੱਟ ਸੜਕਾਂ ਸੀ, ਉਹਨਾਂ ਨੂੰ ਸਾਢੇ ਫੁੱਟ ਬਾਰਾਂ ਫੁੱਟ ਜਿਹੜਾ ਉਹਨਾਂ ਨੂੰ ਚੌੜਾ ਕਰ ਰਹੇ ਹਾਂ ਤੇ ਉਹਦੇ ਉਦਘਾਟਨ ਜਿਹੜੇ ਆ ਉਹ ਕਰ ਰਹੇ ਹਾਂ। ਤੇ ਪਹਿਲਾਂ ਵੀ ਅਸੀਂ ਕੰਗ ਪਿੰਡ ਤੋਂ ਜਿਹੜੀ ਦੀਨੇਵਾਲ ਨੂੰ ਸੜਕ ਜਾਂਦੀ ਆ, ਸਾਢੇ ਬਾਰਾਂ ਫੁੱਟ ਜਿਹੜੀ ਆ ਉਹਦੀ ਦਸ ਫੁੱਟ ਤੋਂ ਸਾਢੇ ਬਾਰਾਂ ਫੁੱਟ ਉਹਦੀ ਚੜਾਈ ਕੀਤੀ ਹੈ। ਲਗਭਗ ਇੱਕ ਕਰੋੜ ਛਿਆਲੀ ਲੱਖ ਦੀ ਕੀਮਤ ਨਾਲ ਉਹ ਬਣ ਰਹੀ ਆ। ਤੇ ਇਵੇਂ ਇਹ ਜਿਹੜੀ ਸਾਡੀ ਸੜਕ ਆ, ਇਹ ਇੱਕ ਸੋਲਾਂ ਸੌ ਮੀਟਰ ਸੜਕ ਆ ਸਾਰੀ, ਤੇ ਜਿਹੜੀ ਇੱਕ ਕਿਲੋਮੀਟਰ ਆ ਉਹ ਕੰਕਰੀਟ ਦੀ ਬਣਾਉਣ ਲੱਗੇ ਆ, ਕਿਉਂਕਿ ਇਹ ਜਿਹੜੀ ਸੜਕ ਆ ਇਹ ਬਹੁਤ ਵਾਰ ਜਿਹੜੀ ਆ ਟੁੱਟ ਜਾਂਦੀ ਆ ਤੇ ਇੱਥੇ ਕੰਕਰੀਟ ਦੀ ਸੜਕ ਆ ਜਿਹੜੀ ਉਹੀ ਵਾਰਾ ਖਾਣੀ ਆ, ਤੇ ਇਸ ਕਰਕੇ ਉਹ ਦਸ ਫੁੱਟ ਤੋਂ ਲੈ ਕੇ ਤੇ ਬਾਰਾਂ ਫੁੱਟ ਵੀ ਜਿਹੜੀ ਆ ਸਾਢੇ ਬਾਰਾਂ ਫੁੱਟ ਉਹਨੂੰ ਕੀਤਾ ਜਾ ਰਿਹਾ। ਤੇ ਇਵੇਂ ਹੀ ਅਗਲੀ ਜਿਹੜੀ ਸੜਕ ਆ ਉਹ ਬਾਕੀ ਜਿਹੜੀ ਸੋਲਾਂ ਸੌ ਫੁੱਟ ਆ ਉਹ ਆਪਾਂ ਜਿਹੜੀ ਪੀਸੀ ਪਾਵਾਂਗੇ।
ਕਿੰਨੇ ਕਰੋੜ ਦਾ ਪ੍ਰੋਜੈਕਟ ਹੈਗਾ ਸਰ ਅੱਜ ਸਾਰੇ ਦਾ?
ਇਹ ਅੱਜ ਦੇ ਸਾਰੇ ਕੰਮਾਂ ਦਾ ਲਗਭਗ ਚਾਰ ਕਰੋੜ ਦਾ ਜਿਹੜਾ ਵਾ ਉਹ ਹੈਗਾ ਸਾਰਾ ਪ੍ਰੋਜੈਕਟ।
ਮਾਨ ਸਰਕਾਰ ਵੱਲੋਂ ਆਉਣ ਵਾਲੇ ਦਿਨਾਂ ਦੇ ਵਿੱਚ ਕਿਸ ਤਰ੍ਹਾਂ ਦੇ ਵਿਕਾਸ ਪ੍ਰੋਜੈਕਟ ਹੋਰ ਲਿਆਂਦੇ ਜਾਣਗੇ?
ਸਭ ਤੋਂ ਵੱਡੀ ਖੁਸ਼ੀ ਤਾਂ ਇਹ ਹੋਵੇਗੀ ਜਿਹੜੇ ਮਾਨ ਸਾਹਿਬ ਨੇ ਕਿਹਾ ਕਿ ਦਸ ਲੱਖ ਤੱਕ ਤੁਸੀਂ ਹਰੇਕ ਪਰਿਵਾਰ ਜਿਹੜਾ ਉਹ ਆਪਣਾ ਇਲਾਜ ਆ ਪ੍ਰਾਈਵੇਟ ਹਸਪਤਾਲਾਂ 'ਚ ਵੀ ਕਰਾ ਸਕਦੇ ਹੋ, ਜਿਹਦੇ ਨਾਲ ਜਿਹੜੇ ਘਰ ਦੇ ਮੁਖੀ ਹੁੰਦੇ ਆ, ਜਿਨ੍ਹਾਂ ਨੂੰ ਇੱਕ ਹਮੇਸ਼ਾ ਸਮਾਜ 'ਚ ਚੱਲਦਿਆਂ ਇਹ ਪਰੇਸ਼ਾਨੀ ਰਹਿੰਦੀ ਵੀ ਸਾਰੇ ਘਰਾਂ ਵਰਗੇ ਘਰ ਆ ਵੀ ਜੇ ਕੋਈ ਅਬੀ ਨਬੀ ਹੋਵੇ ਤੇ ਇੱਕਦਮ ਪੈਸੇ ਕਿੱਥੋਂ ਆਉਣਗੇ, ਉਹਨਾਂ ਦੀ ਜਿਹੜਾ ਵਾ ਉਹ ਪਰੇਸ਼ਾਨੀ ਜਿਹੜੀ ਖਤਮ ਹੋਊਗੀ। ਤੇ ਪਹਿਲਾਂ ਵੀ ਮਾਨ ਸਰਕਾਰ ਨੇ ਆਈ ਮਹੀਨੇ ਜਿਹੜਾ ਇੱਕ ਮੁਖੀ ਨੂੰ ਪੰਜ ਹਜ਼ਾਰ ਰੁਪਇਆ ਬਿਜਲੀ ਦੇ ਬਿੱਲ ਦੇ ਰੂਪ ਦੇ ਵਿੱਚ ਦੇਣਾ ਪੈਂਦਾ ਸੀ ਬਿਜਲੀ ਘਰਾਂ ਦੇ ਵਿੱਚ, ਉਹ ਵੀ ਬੰਦ ਕਰਕੇ ਜਿਹੜਾ ਵਾ ਉਹ ਵੀ ਇੱਕ ਉਹਨਾਂ ਨੂੰ ਜਿਹੜੀ ਆ ਵੱਡੀ ਰਾਹਤ ਦਿੱਤੀ ਆ। ਤੇ
ਐਮਐਲਏ ਸਾਹਿਬ, ਜਿਹੜੀਆਂ ਸੜਕਾਂ ਤੁਸੀਂ ਉਦਘਾਟਨ ਕਰ ਰਹੇ ਜਾਂ ਹੁਣ ਤੱਕ ਕੀਤਾ, ਉਹ ਕਿੰਨੇ ਚਿਰ ਤੋਂ ਉਹਨਾਂ ਦੀ ਹਾਲਤ ਜਿਹੜੀ ਉਹ ਖਰਾਬ ਸੀ?
ਬੜੇ ਲੰਮੇ ਸਮੇਂ ਤੋਂ ਜਿਹੜੀਆਂ ਸੜਕਾਂ ਵਾ ਉਹ ਸਾਡੇ ਹਲਕੇ ਦੀਆਂ ਤੇ ਖਰਾਬ ਸੀ, ਤੇ ਪਰ ਹੁਣ ਇਹ ਆ ਵੀ ਜਿੱਦਾਂ ਆਪਾਂ ਪਹਿਲਾਂ ਸੱਠ ਸੜਕਾਂ ਜਿਹੜੀਆਂ ਉਹ ਬਣਾਈਆਂ ਵਾ ਤੇ ਇੱਕੇ ਦਮ ਤੇ ਸਾਰੀਆਂ ਬਣਨੀਆਂ ਨਹੀਂ। ਜਦੋਂ ਮੈਂ ਆਇਆ ਮੈਨੂੰ ਤੇ ਮਿਲ ਗਈਆਂ ਟੁੱਟੀਆਂ ਵਾ, ਕੋਈ ਸੜਕ ਇਹੋ ਜਿਹੀ ਹੈ ਹੀ ਨਹੀਂ ਜਿਹੜੀ ਦੋ ਚੌਣ ਛੱਡ ਕੇ ਬਾਕੀ ਸਾਰੀਆਂ ਸੜਕਾਂ ਟੁੱਟੀਆਂ ਸੀ। ਜੇ ਸੱਠ ਆਪਾਂ ਪਹਿਲਾਂ ਬਣਾਈਆਂ ਵਾ ਤੇ ਚੌਵੀ ਹੁਣ ਆਪਾਂ ਬਣਾਉਣ ਡਏ ਆ, ਤੇ ਇਹ ਸੱਠ ਤੇ ਤੁਸੀਂ ਹੁਣ ਹਿਸਾਬ ਲਾਓ ਚੁਰਾਸੀ ਤੇ ਉਹ ਬਣ ਗਈਆਂ, ਫਿਰ ਪਹਿਲਾਂ ਸੜਕਾਂ ਬਣੀਆਂ ਕਿਹੜੀਆਂ ਸੀ ਇੱਥੇ? ਤੇ ਅੱਗੇ ਆਉਣ ਵਾਲੇ ਸਮੇਂ 'ਚ ਆਪਾਂ ਹੋਰ ਵੀ ਬਣਾ ਰਹੇ ਹਾਂ।
ਸਰਕਾਰ ਚੱਲ ਰਹੇ ਆ, ਕਿਸ ਤਰ੍ਹਾਂ ਇਹ ਕਿੰਨੇ ਚਿਰ ਚ ਮੁਕੰਮਲ ਹੋ ਜਾਣਗੇ ਔਰ ਕਿਸ ਤਰ੍ਹਾਂ ਦੇ?
ਇਹ ਛੇ ਮਹੀਨੇ ਦਾ ਪ੍ਰੋਜੈਕਟ ਹੈਗਾ ਜੀ। ਇਹਦਾ ਟਾਈਮ ਬਾਉਂਡ ਕੰਮ ਹੈਗਾ ਵਾ। ਇਹਦਾ ਟੈ- ਜਿਹੜਾ ਟੈਂਡਰ ਦਾ ਟਾਈਮ ਦਿੱਤਾ, ਛੇ ਮਹੀਨੇ ਦਾ ਦਿੱਤਾ ਹੋਇਆ ਜੀ। ਤੇ ਵਿਦਇਨ ਅਸੀਂ ਦੋ- ਪਹਿਲਾਂ ਜਿਹੜਾ ਕੰਮ ਚੱਲ ਰਿਹਾ ਵਾ, ਦੋ ਮਹੀਨੇ ਹੋ ਗਏ ਨੇ ਇਹਨੂੰ ਕੰਮ ਚੱਲਦੇ ਨੂੰ, ਤੇ ਇੱਕ ਮਹੀਨੇ ਦੇ ਵਿੱਚ ਵਿੱਚ ਕੰਪਲੀਟ ਕਰ ਦਾਂਗੇ ਜੀ। ਅੱਗੇ ਹਾਂਜੀ।
ਇਹ
ਤੇ ਅਠਾਈ ਨੂੰ ਖੁੱਲਣਾ
ਜੀ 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 ਬਿਲਕੁਲ।
ਸਾਰਾ ਅੱਜ ਦੇ ਕੰਮ ਦਾ ਸਿਹਰਾ ਮੈਂ
ਇਹ ਅਠਾਈ ਨੂੰ ਉਦਘਾਟਨ
ਮੈਂ ਖੁੱਲਾ
ਮਾਨਯੋਗ ਐਮਐਲਏ ਸਾਹਿਬ ਨੂੰ
ਜਿਹੜਾ ਕਰਾਂਗੇ।
ਮੈਂ ਤੁਹਾਨੂੰ ਬੁਲਾ ਲੈਣਾ, ਮੈਂ
ਦਿੰਦਾ,
ਅਠਾਈ ਨੂੰ
ਤੇ ਆਪ ਐਮਐਲਏ ਆ।
ਕਿਉਂਕਿ ਮੈਂ ਹੀ ਇਹਨਾਂ ਨੂੰ ਬੜੀ ਦੇਰ ਤੋਂ ਕਹਿੰਦੇ ਸੀ,
ਇਹ ਇਹਦਾ ਵੀ
ਅਠਾਈ ਨੂੰ
ਇਹਨਾਂ ਨੇ
ਇਹਦਾ
ਅਠਾਈ ਤੋਂ ਬਾਅਦ ਚ ਇਹਦਾ ਉਦਘਾਟਨ ਕਰਦੇ ਆ, ਆ ਗਈ ਇਹ ਵੀ।
ਹਰ ਵੇਲੇ ਸਾਨੂੰ ਅਹਿਸਾਸ ਦਵਾਇਆ ਇਹ ਜਲਦੀ ਹੋਏਗਾ, ਲੇਕਿਨ ਆਹ ਦੋ ਮਹੀਨੇ ਜਿਹੜਾ ਲੇਟ ਹੋਇਆ, ਸਿਰਫ ਬਰਸਾਤ
ਹਾਂਜੀ ਹਾਂਜੀ,
ਇਹਦਾ ਸਾਡਾ ਜ਼ਰੂਰ ਕਰਾਓ, ਕਿਉਂਕਿ
ਕਰਕੇ ਹੋਇਆ। ਇਹਨਾਂ ਨੇ ਸਾਨੂੰ ਹਰ ਵੇਲੇ
ਉਦੋਂ ਵੀ ਫਿਰ ਬਾਪੂ ਕੋਲ।
ਸਾਰੀ।
ਸੋਚਣਾ ਔਰ ਸਾਡਾ ਹਰ ਵੇਲੇ ਸਾਥ।
ਓਏ ਬਾਅਦ ਚ ਕਰਾ ਲਿਓ ਜੀ, ਕੋਈ ਗੱਲ ਨਹੀਂ।
ਮੰਡੀ ਬੋਰਡ ਚੋਂ ਫੰਡ ਵੀ ਕਰਾਏ, ਠੇਕੇਦਾਰ ਵੀ ਕਰਾਇਆ, ਲੇਕਿਨ ਬਰਸਾਤ ਕਰਕੇ ਲੇਟ ਹੋ ਗਿਆ। ਅਸੀਂ ਇਹਨਾਂ ਦਾ ਦਿਲੋਂ ਧੰਨਵਾਦ।